ਉਹ ਮੂੰਹ ਮਿੱਠਾ ਲੱਡੂ ਦਾ ਡੱਬਾ ਕਰਕੇ।
ਸਾਰੇ ਕਿੱਥੇ ਖੜਾ ਲਈਏ?
ਉਹ ਸਾਰੇ ਮਗਰ ਆ ਜਾਓ ਯਾਰ, ਮਗਰ ਆ ਜਾਓ। ਦਵਿੰਦਰ ਜੀ ਆਪਣੇ ਕਿਰਪਾਲ।
ਪਿੱਛੇ ਹੋ ਯਾਰ।
ਹਾਂ, ਥੋੜਾ ਬੈਕ ਸਾਈਡ ਆਇਓ, ਆਇਓ, ਆਇਓ। ਆਇਆ ਵੀਰੇ, ਤੂੰ ਵੀ ਆਇਆ।
ਹਾਂ।
ਸਾਰੇ ਖੜੇ ਆ।
ਹੋ ਜਾਓ ਮਗਰ ਕਿਰਪਾਲ।
ਆਵੇ ਬਾਹਰ ਯਾਰ।
ਕਿੰਨਾ ਹੋਈ ਯਾਰ, ਦੱਸ ਲੈ, ਆਹੀ ਨਹੀਂ ਹਟਦਾ ਪਿਆ।
ਕਿਰਪਾਲ।
ਉਹ ਇੱਕ ਮਿੰਟ ਯਾਰ, ਕਰਦਾ ਯਾਰ।
ਉਹ ਸਾਰੇ ਕੋਲ ਬੁਲਾ ਇੱਕ ਯਾਰ, ਉਹ ਮੈਨੂੰ ਯਾਰ ਦੇ ਯਾਰ, ਉਹ ਮੈਨੂੰ ਯਾਰ ਦੇ ਮਾੜਾ।
ਆ ਜਾ ਪਿੱਛੇ ਆ ਯਾਰ।
ਭਾਜੀ, ਸਾਰੇ ਇੱਥੇ ਹੀ ਕਰਾਂਗੇ, ਕੋਈ
ਆਂਟੀ ਨੂੰ ਬੁਲਾ ਯਾਰ, ਆ ਖੜੀ।
ਕੋਈ ਨਾ, ਹੋ ਜਾਣੇ ਆ, ਕੋਈ ਨਹੀਂ।
ਪਰਮਿੰਦਰ, ਪਰਮਿੰਦਰ
ਅਜੀਤ ਰੁਕ ਜਾਓ ਬਾਈ, ਹੋ ਗਏ ਬਸ।
ਉਹ ਸਾਰੇ ਕੌਂਸਲ ਤੋਂ ਬੁਲਾ ਲਓ ਨਾ।
ਬੁਲਾ ਯਾਰ।
ਉਹ ਯਾਰ, ਤੁਸੀਂ ਸਵਾਹ ਮਰ ਪੂਰੇ ਕਰਦੇ ਹੋ, ਤੁਸੀਂ ਤਾਂ ਆਪ ਗਏ
ਸਾਰੇ ਵਰਮਾ।
ਯਾਰ, ਬਾਹਰ ਤਾਂ ਕਰਨੀ।
ਬਾਹਰ ਕਿਹਨੂੰ ਕਰਨਾ?
ਓ ਯਾਰ, ਆਪ ਹੀ ਆਪਾਂ ਰੌਲਾ ਪਾ ਕੇ ਖੜ ਜਾਂਦੇ ਹੁੰਦੇ ਆ।
ਪਿੱਛੇ ਹੋ ਜਾ ਯਾਰ ਮਾੜਾ ਜਿਹਾ।
ਉਹ ਭਾਈ ਸਾਹਿਬ, ਪਿੱਛੇ ਹੋਇਆ ਜਾਂ ਤੁਸੀਂ ਕਰ ਲਓ ਫੋਟੋ, ਫਿਰ ਚੱਲੀਏ ਘਰ ਨੂੰ ਯਾਰ, ਅਸੀਂ ਕੀ ਇੱਥੇ।
ਸਾਰੇ ਮਗਰ ਆ ਜਾਓ।
ਉਹ ਲੋ ਤੂੰ ਡੱਬ ਲਾ।
ਖੜ ਜਾਓ ਯਾਰ।
ਉਹ ਵੀਰੇ, ਆਇਆ ਕੈਮਰੇ ਵਾਲਾ।
ਪ੍ਰਧਾਨ ਜੀ, ਕਰਾ ਮਾੜਾ ਪ੍ਰੇਮ ਜੀ।
ਉਹ ਕਿੰਨਾ ਕੁ ਪਿੱਛੇ ਹੋ ਪਿੱਛੇ ਯਾਰ, ਤੂੰ ਬਾਅਦ ਗੱਲ ਨਹੀਂ ਆ ਏਦਾਂ ਤੂੰ ਤੇ ਫਿਰ ਹੋਰ ਨਹੀਂ ਹਟਦਾ
ਖੜੇ ਹੋ ਜਾ ਮਾੜਾ ਜਿਹਾ। ਆਜੋ ਮਾੜਾ ਪਿੱਛੇ ਨੂੰ ਆਜੋ।
ਕੌਂਸਲਰ ਨੇ ਕਿਹਨਾਂ ਹਟਦਾ?
ਨਹੀਂ ਨਹੀਂ ਨਹੀਂ, ਉਹ ਕੌਂਸਲਰ ਆ। ਸ਼ਾਨ ਹੋਇਆ ਪਿੱਛੇ ਨੂੰ ਮਾੜਾ ਜਿਹਾ। ਬਿੱਟੂ, ਬਿੱਟੂ ਬਾਈ, ਹੋਇਆ ਪਿੱਛੇ ਨੂੰ ਯਾਰ।
ਉਹ ਛੱਡ ਕਰ
ਭਾਈ, ਤੁਸੀਂ ਥੋੜਾ ਬੈਕ ਸਾਈਡ ਆਓ, ਥੋੜਾ ਜਿਹਾ ਆਜੋ ਸਾਰੇ।
ਇੱਕ ਮਿੰਟ ਜਾਣ।
ਕਰਨੇ ਯਾਰ।
ਕੁਲਵਿੰਦਰ ਬਾਈ, ਮਗਰ ਨੂੰ ਹੋ ਜਾਓ ਯਾਰ, ਮਗਰ ਮਗਰ ਨੂੰ ਮੈਡਮ, ਮਗਰ ਨੂੰ ਹੋ ਜਾਓ ਤੁਸੀਂ ਵੀ।
ਆ ਜਾ ਯਾਰ ਬਿੱਟੂ ਆ ਯਾਰ ਇੱਕ ਮਿੰਟ, ਇੱਧਰ ਆ, ਇੱਧਰ ਆ।
ਪਿੱਛੇ ਪਿੱਛੇ ਨੂੰ ਹੋ ਜਾਓ।
ਉਹ ਆ ਸਹੀ ਯਾਰ, ਇੱਕ ਮਿੰਟ ਯਾਰ, ਅੱਗੇ ਆ ਯਾਰ।
ਫੋਟੋ ਤਾਂ ਆਈ ਜਾਣੀ ਆ, ਪਿੱਛੇ ਨੂੰ ਹੋ ਜਾਓ।
ਬਾਹਰ
ਐਸਡੀਓ ਸਾਹਿਬ, ਚਲੋ।
ਇੱਧਰ ਆ ਯਾਰ,
ਓਏ ਨਾ, ਬੰਦਿਆਂ ਵਾਲੇ ਪਾਸੇ ਭੇਜ ਯਾਰ।
ਇੱਧਰ ਆ ਜੀ, ਪਿੱਛੇ ਹੋ ਜਾ।
ਬਰਾੜ ਮੈਡਮ, ਪਿੱਛੇ ਪਿੱਛੇ ਨੂੰ ਹੋ ਜਾਓ, ਖੁੱਲ ਜਾਓ ਥੋੜਾ, ਫੋਟੋ ਆਈ ਜਾਣੀ ਆ, ਕੋਈ ਨਾ ਜੀ। ਹੋ ਜਾਓ, ਹੋਰ ਹੋ ਜਾਓ, ਹੋਰ ਹੋ ਜਾਓ, ਜਿੰਨਾ ਖੋਲੋਗੇ। ਵੀਰੇ, ਪਿੱਛੇ ਪਿੱਛੇ ਨੂੰ ਹੋ ਜਾਓ।
ਭਾਈ, ਡੱਬਾ ਬਾਅਦ ਚ।
ਉਹ ਬਾਈ ਲਖਵਿੰਦਰ, ਆ ਜਾ ਯਾਰ। ਲਖਵਿੰਦਰ,
ਓ ਯਾਰ।
ਪ੍ਰੇਮ, ਅੱਗੇ ਨੂੰ ਕਰ।
ਬਾਈ, ਪਿੱਛੇ ਨੂੰ ਹੋ ਜਾ ਯਾਰ ਵੀਰੇ।
ਚਲੋ ਕਰੋ ਕਿਰਪਾਲ ਕਰ। ਨਹੀਂ।
ਲਖਵਿੰਦਰ, ਹੋਈ ਪਿੱਛੇ ਨੂੰ ਯਾਰ। ਪ੍ਰਧਾਨ ਜੀ, ਦੇਖਿਓ ਜੀ ਇੱਕ ਮਿੰਟ। ਸੰਧੂ ਸਾਹਿਬ ਤੋਂ ਆਪਣੇ ਨਾਗਰ ਥੱਲੇ ਨੂੰ ਹੋ, ਨਾਗਰ ਥੱਲੇ ਨੂੰ ਹੋ। ਹੈਪੀ ਦਾ ਕਰਾ ਜੀ, ਹੈਪੀ ਦਾ ਨੱਕ ਸ਼ਵਾਜ ਥੱਲੇ ਨੂੰ ਹੋ ਮਾੜਾ ਜਿਹਾ, ਥੱਲੇ ਸ਼ਵਾਜ ਥੱਲੇ ਹੋ ਜਾ ਮਾੜਾ ਜਿਹਾ, ਥੱਲੇ ਨੂੰ ਹੋ ਜਾ ਮਾੜਾ ਜਿਹਾ, ਥੱਲੇ ਨੂੰ ਹੋ ਜਾ
ਯਾਰ, ਨਾ ਰੌਲਾ ਪਾ।
ਮਾੜਾ, ਪਿੱਛੇ ਨੂੰ ਹੋ ਜਾ ਯਾਰ ਮਾੜਾ ਜਿਹਾ।
ਯਾਰ, ਰੁਕ ਜਾ।
ਭਾਈ, ਕੰਮ ਸਾਰੇ ਕਰਦੇ ਆ।
ਬਾਹਲਾ ਡੰਡ ਬਾਲੀ ਜੀ ਡੰਡੀ ਪਾਈ ਦੀ।
ਮਾੜਾ ਹੋ ਜਾ ਪਿੱਛੇ ਨੂੰ ਵੀਰੇ।
ਕਿਰਪਾਲ ਬੋਲਦਾ ਯਾਰ ਬਾਈ ਬਾਹਲਾ।
ਇੱਕ ਫੋਟੋ ਕੱਢੀ।
ਉਹ ਯਾਰ, ਉਹ
ਉਹ ਕਿਰਪਾਲ ਪਰ ਹੋਇਆ।
ਇੰਦਰਪਾਲ ਆਈ ਉੱਥੇ ਹੀ।
ਮੈਡਮ ਦੇਖਿਓ ਸਭ।
ਓਏ ਬੇਟੇ, ਚਲੋ ਚਲੋ, ਬਹੁਤ ਹੈ।